Ludhiana ਦੇ ਟਿੱਬਾ ਥਾਣਾ ਇਲਾਕੇ ਵਿੱਚ ਸਫਾਈ ਸੇਵਕ ਨੂੰ ਕਥਿਤ ਤੌਰ ਤੇ ਜਾਤੀ ਸੂਚਕ ਸ਼ਬਦ ਕਹਿਣ ਦੇ ਖਿਲਾਫ ਰੋਸ ਦਾ ਪ੍ਰਗਟਾਵਾ ਕਰਦੇ ਹੋਏ ਵਾਲਮੀਕ ਭਾਈਚਾਰੇ ਦੇ ਨੁਮਾਇੰਦਿਆਂ ਨੇ ਰੋਸ ਪ੍ਰਦਰਸ਼ਨ ਕੀਤਾ। ਪੀੜਤ ਅਵਿਨਾਸ਼ ਕੁਮਾਰ, ਜੋ ਕਿ ਨਗਰ ਨਿਗਮ ਵਿੱਚ ਬਤੌਰ ਸਫਾਈ ਸੇਵਕ ਕੰਮ ਕਰਦੇ ਹਨ ਅਤੇ ਵਾਰਡ ਨੰਬਰ 3 ਦੇ ਇੰਚਾਰਜ ਵੀ ਹਨ, ਨੇ ਇਸ ਮਾਮਲੇ ਵਿੱਚ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਜਦੋਂ ਉਹਨਾਂ ਦੇ ਮੁਲਾਜ਼ਮ ਸੁਭਾਸ਼ ਨਗਰ ਦੇ ਹੀਰਾ ਵਿਹਾਰ ਕਲੋਨੀ ਵਿੱਚ ਕੂੜਾ ਚੁੱਕਣ ਗਏ ਤਾਂ ਉੱਥੇ ਕੁਝ ਲੋਕਾਂ ਨੇ ਉਹਨਾਂ ਦੀ ਗੱਡੀ ਨੂੰ ਰੋਕ ਲਿਆ ਤੇ ਗੱਡੀ ਦੀ ਚਾਬੀ ਖੋਹ ਲਈ।
ਤੁਹਾਡੀ ਹੀ ਗੱਲ ਮੈਂ ਵੱਡੀ ਕਰਦਾ ਵਾਂ। ਮੈਂ ਥੋੜੀ ਦੇਰ ਪਹਿਲਾਂ ਵੀ ਕਹਿ ਕੇ ਹਟਿਆ ਵਾਂ ਕਿ ਜਦੋਂ ਵੀ ਵਾਲਮੀਕੀ ਸਮਾਜ ਨਾਲ ਧੱਕਾ ਹੁੰਦਾ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ, ਤਾਂ ਉਸ ਮੂਵਮੈਂਟ ਦੇ ਵਿੱਚ ਸਿਰਫ ਵਾਲਮੀਕੀ ਸਮਾਜ ਹੀ ਖੜਦਾ ਵਾ। ਵਾਲਮੀਕੀ ਸਮਾਜ ਤਾਂ ਪਹਿਲੇ ਹੀ ਵਿਚਾਰਾ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ, ਕੂੜੇ ਨੂੰ ਜਾ ਜਾ ਕੇ ਘਰਾਂ ਦੇ ਵਿੱਚ ਚੱਕਦਾ, ਫਿਰ ਢੋਂਦਾ, ਫਿਰ ਉਸ ਤੋਂ 5-5 ਘੰਟੇ।
ਟੋਕ ਰਿਹਾ, ਸੌਰੀ।
ਹਾਂਜੀ।
ਵੀ ਜਿਹੜੇ ਆਪਾਂ ਇਸ ਚੀਜ਼ ਨੂੰ ਮੰਨਦੇ ਆ ਨਾ ਕਿ ਬਿਮਾਰੀ ਫੈਲਣ ਦਾ ਖਤਰਾ ਬਣਦਾ।
ਨਹੀਂ, ਬਿਮਾਰੀਆਂ ਦੇ ਵਿੱਚ ਘੁਲ ਰਹੇ ਪਏ ਸੀ, ਖਤਰਾ ਨਹੀਂ। ਜੇ ਅਸੀਂ ਬਿਮਾਰੀ ਕੂੜੇ ਦੇ ਵਿੱਚ 24 ਘੰਟੇ ਰਹਿ ਕੇ ਸਾਨੂੰ ਹਜੇ ਕੋਈ ਬਿਮਾਰੀ ਨਹੀਂ ਲੱਗ ਰਹੀ, ਪਰਮਾਤਮਾ ਦਾ ਆਸ਼ੀਰਵਾਦ ਆ, ਕਿਉਂਕਿ ਅਸੀਂ ਮਿਹਨਤ ਕਰ ਰਹੇ ਆ। ਇਦਾਂ ਹੀ ਇਹਨਾਂ ਲੋਕਾਂ ਤੇ ਵੀ ਆਸ਼ੀਰਵਾਦ ਆ ਜਿਹੜੇ ਲੋਕਾਂ ਦਾ ਅਸੀਂ ਘਿਰਾਓ ਕੀਤਾ ਹੋਇਆ ਵਾ। ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵਾਲਮੀਕੀ ਸਮਾਜ ਨਾਲ ਅਤਿਆਚਾਰ ਕਿੱਦਾਂ ਤੇ ਕਿਉਂ ਹੋ ਰਿਹਾ। ਥੋੜੇ ਸਮੇਂ ਤੱਕ ਐਮਐਲਏ ਸਾਹਿਬ ਆ ਰਹੇ ਆ। ਐਮਐਲਏ ਸਾਹਿਬ ਤੋਂ ਅਸੀਂ ਆਸ਼ਵਾਸਨ ਲੈਣਾ ਵਾ ਇਸ ਚੀਜ਼ ਦਾ ਕਿ ਜਿਹੜਾ ਡੈਂਪ ਦੀ ਸਮੱਸਿਆ ਹੈਗੀ ਆ, ਕਿਉਂਕਿ ਪਰਚਾ ਦਰਜ ਹੋ ਗਿਆ, ਠੀਕ ਆ, ਗ੍ਰਿਫਤਾਰੀ ਨਹੀਂ ਹੋਊਗੀ, ਅਸੀਂ ਫੇਰ ਬਹਿ ਜਾਂਗੇ ਧਰਨੇ ਤੇ, ਠੀਕ ਆ ਨਾ? ਉਹ ਤਾਂ ਸਾਡਾ ਰਾਈਟ ਹੈਗਾ ਹੀ ਹੈਗਾ ਵਾ। ਤੇ ਇਸ ਲਈ ਅਸੀਂ ਐਮਐਲਏ ਸਾਹਿਬ ਆ ਰਹੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਥੋੜੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਸਾਨੂੰ ਜਿਹੜਾ ਕੂੜੇ ਦੇ ਸਿਸਟਮ ਹੈਗਾ, ਉਹ ਚ ਕਦੋਂ ਤੱਕ ਹੱਲ ਕੀਤਾ ਜਾ ਸਕਦਾ, ਉਹਦੇ ਲਈ ਐਮਐਲਏ ਦਾ ਇੰਤਜ਼ਾਰ ਕਰ ਰਹੇ ਆ।
ਇਹਨੇ ਗੱਡੀ ਦੀ ਚਾਬੀ ਕੱਢੀ ਸਰਕਾਰੀ ਗੱਡੀ ਦੀ, ਉਹਨੂੰ ਜ਼ਿਆਦਾ ਪਹਿਲਾਂ ਅਰੈਸਟ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਅਸੀਂ ਧਰਨਾ ਬੰਦ ਕਰਾਂਗੇ। ਅਸੀਂ ਐਮਐਲਏ ਸਾਹਿਬ ਨੂੰ ਵੀ ਪਹਿਲਾਂ ਇੱਥੇ ਬੁਲਾਵਾਂਗੇ, ਫਿਰ ਅਸੀਂ ਚੱਕਾਂਗੇ। ਭਾਜੀ ਦੇਖੋ, ਸਾਡੀ ਬੇਨਤੀ ਹੈ, ਅਸੀਂ ਕਦ ਤੱਕ ਇਹ ਪਹਿਲਾਂ ਵੀ ਇਹਨੇ ਇੱਕ ਲੰਬੜਦਾਰ ਦੇ ਨਾਲ ਧੱਕਾ ਕੀਤਾ ਵਾ।
ਨਾਲੇ ਇਹਨੇ ਅੱਗੇ ਵੀ ਇੱਕ ਦੋ ਵਾਰੀ ਕੀਤਾ ਜੀ। ਪਹਿਲਾਂ ਵੀ ਕੀਤਾ ਧੱਕਾ।
ਉਹਨੇ ਵੀ ਇਹਨੇ ਨੌਕਰੀ ਤੋਂ ਲਵਾਤਾ।
ਦੂਸਰੀ ਵਾਰੀ ਹੋ ਗਿਆ।
ਇਹ ਦੂਸਰਾ ਚਾਂਸ ਆ, ਬੰਦਾ ਇੱਕ ਵਾਰੀ ਹੋਇਆ, ਦੂਜਾ ਹੁਣ ਦੂਜੀ ਵਾਰੀ ਹੋ ਗਿਆ ਇਹ।
ਗ੍ਰਿਫਤਾਰੀ ਵਾਲੇ ਲੱਗੇ।
ਗੁਰਦਿਆਲ ਜੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਮੌਕੇ ਦੇ ਹਾਲਾਤਾਂ ਮੁਤਾਬਕ ਤੁਹਾਡੇ ਵੱਲੋਂ ਜਿਹੜੀ ਇਹਨਾਂ ਦੀ ਸ਼ਿਕਾਇਤ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਹੈ?
ਉਹਦੇ ਸੰਬੰਧੀ ਇੱਕ ਮੁਕੱਦਮਾ ਨੰਬਰ 137 ਡੇਟਡ ਦੀ ਅੰਡਰ ਸੈਕਸ਼ਨ ਜਿਹੜੀ ਐਸਸੀ ਐਸਟੀ ਐਕਟ ਦੀ ਨਾਲ ਆਪਾਂ ਮੁਕੱਦਮਾ ਦਰਜ ਕਰਤਾ ਹੈ। ਇੱਕ ਸਾਡੇ ਜੀਓ ਸਾਹਿਬਾਨ ਨੇ ਨੋਡਲ ਅਫਸਰ ਲੱਗੇ ਹੋਏ ਆ, ਸੀਪੀ ਸਰ ਵੱਲੋਂ ਜਿਹੜੇ ਲਵਾਏ ਗਏ ਆ, ਉਹਨਾਂ ਦੌਰਾਨ ਹੀ ਆਪਾਂ ਇਸ ਮੁਕੱਦਮੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ ਜੀ। ਠੀਕ ਹੈ ਜੀ। ਇਹ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਬਣਦੀ ਸੀ, ਉਹ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ, ਐਕਸ਼ਨ ਹੋ ਚੁੱਕਾ ਹੈ। ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਭਾਈਚਾਰੇ ਨੂੰ, ਜਿਹੜਿਆਂ ਨੇ ਬਾਕੀ ਜਿਹੜੇ ਕਹਿ ਰਹੇ ਆ ਵੀ 10,500 ਵਾਲਾ ਕੋਈ ਇਹਨਾਂ ਦਾ ਹੈਗਾ, ਉਹ ਤੁਹਾਨੂੰ ਵੀ ਪਤਾ ਹੈ ਕਿਹੜੇ ਡਿਪਾਰਟਮੈਂਟ ਨਾਲ ਸੰਬੰਧਿਤ ਹੈਗਾ। ਉਹ ਸੰਬੰਧਿਤ ਮਹਿਕਮੇ ਨੂੰ ਆਪਾਂ ਉਹਨਾਂ ਤੱਕ ਅਪਰੋਚ ਕਰਦੇ, ਇਹ ਵੀ ਕਰਨ, ਉਹਨਾਂ ਨੂੰ ਦੇਣ ਵੀ ਇਹਨਾਂ ਦੀਆਂ ਜਿਹੜੀ ਜਾਇਜ਼ ਮੰਗਾਂ, ਉਹਨਾਂ ਦਾ ਨਿਪਟਾਰਾ ਕੀਤਾ ਜਾਵੇ।
ਠੀਕ ਹੈ। ਇਹ ਮਾਮਲਾ ਮੁੱਦਾ ਬਣਿਆ ਕੀ ਹੈ ਜੀ?
ਮੁੱਦਾ ਬਣਿਆ ਜੀ ਇਹ ਜਿਹੜਾ ਹੈਗਾ ਇਹ ਆਪਣੇ ਸਾਡਾ ਠੇਕੇਦਾਰੀ ਸਿਸਟਮ ਇਹਨਾਂ ਨੇ ਦੱਸਿਆ, ਜਿੱਦਾਂ ਹੁਣ ਤੁਹਾਡੇ ਸਾਹਮਣੇ ਕਹਿ ਰਿਹਾ ਚੱਲਦਾ ਹੈ, ਜੋ ਗੱਡੀ ਲੈ ਆਉਂਦੀ ਕੂੜਾ, ਕੂੜਾ ਲੈਣ ਆਉਂਦੇ ਆ, ਆਬਜੈਕਸ਼ਨ ਸੀ ਉਸ ਦਾ ਵੀ ਉਹ ਡੇਲੀ ਤੁਸੀਂ ਗੇੜਾ ਨਹੀਂ ਲੈ ਕੇ ਜਾਂਦੇ, ਕੂੜਾ ਪੂਰਾ ਚੱਕ ਕੇ ਲੈ ਗਿਆ। ਉਹ ਕਹਿੰਦਾ ਜੀ ਮੈਂ ਲੈ ਕੇ ਤੇ ਆਇਆ ਹੈਗਾ। ਇਸੇ ਗੱਲੋਂ ਇਹਨਾਂ ਦਾ ਕਲੇਸ਼ ਪਿਆ, ਉਹ ਲੈ ਕੇ ਕੂੜਾ ਹੋਰ ਚੱਕ, ਅੰਦਰੋਂ ਵੀ ਚੱਕ, ਜੇ ਚੱਕ। ਇੱਥੇ ਇਹਨਾਂ ਦੇ ਆਪੋ ਜਿਹੇ ਦੋਨਾਂ ਧਿਰਾਂ ਦੀ ਕੰਟਰੋਵਰਸੀ ਵਧੀ ਆ, ਠੀਕ ਹੈ ਜੀ। ਉਹਨਾਂ ਦਾ ਪੱਖ ਸੀਗਾ ਵੀ ਸਾਡਾ ਜਿਹੜਾ ਵਾ ਕੂੜਾ ਡੇਲੀ ਨਹੀਂ ਚੱਕਿਆ ਜਾਂਦਾ, ਜਿਸ ਤਰ੍ਹਾਂ ਇਹ ਕਹਿ ਰਹੇ ਵੀ 10,000 ਚ ਬੰਦਾ, ਉਹ ਕਹਿ ਰਹੇ ਆ ਵੀ ਪ੍ਰੋਬਲਮ ਉਹਨਾਂ ਨੂੰ ਹੋਏ ਕ੍ਰੀਏਟ ਹੁੰਦੀ ਹੈ, ਠੀਕ ਹੈ ਜੀ। ਅਗਲਾ ਗੱਡੀ ਵੀ ਚਲਾਊਗਾ, ਉਹ ਵੀ ਕਰੂ। ਇਸੇ ਤਰ੍ਹਾਂ ਕਰਕੇ ਇਹਨਾਂ ਦਾ ਆਪੋ ਦੀ ਤਕਰਾਰ ਹੋਇਆ, ਤਕਰਾਰ ਦੌਰਾਨ ਇਹਨਾਂ ਦੇ ਉਹ ਗਾਲੀ ਗਲੋਚ ਹੋਇਆ, ਠੀਕ ਹੈ ਜੀ। ਬਾਕੀ ਜਿਹੜੇ ਮੁਕੱਦਮਾ ਦਰਜ ਕਰਕੇ ਇੱਕ ਜੀਓ ਅਫਸਰ ਸਾਡੇ ਜਿਹੜੇ ਉਹ ਇਨਵੈਸਟੀਗੇਸ਼ਨ ਕਰ ਰਹੇ ਨੇ, ਜੋ ਵੀ ਤੱਥ ਹੋਣਗੇ ਤੁਹਾਨੂੰ ਸਾਹਮਣੇ ਆ ਕੇ ਪਤਾ ਲੱਗ ਜਾਊਗਾ।
ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਸ FIR ਦੇ ਅਗੇਂਸਟ?
ਹਾਂਜੀ ਸਰ।
ਕੋਈ ਗ੍ਰਿਫਤਾਰੀ ਹੋਈ ਹੈ ਇਸ FIR?
ਵੀਰੇ, ਲੇਟੈਸਟ FIR ਹੋਈ ਹੈ ਨਾ, ਲੇਟ ਨਾਈਟ FIR ਹੈ, ਯਾਨੀ ਕਿ ਇਹਦੇ ਤੇ ਤਾਂ ਪਹਿਲ ਦੇ ਆਧਾਰ ਤੇ ਸਾਡੇ ਮਹਿਕਮੇ ਡਿਪਾਰਟਮੈਂਟ ਨੇ ਕੰਮ ਕੀਤਾ। ਐਨੀਵੇ ਜਿੰਨਾ ਵੀ SC ST ਹੈ, ਬਾਹਰ ਇਨਵੈਸਟੀਗੇਸ਼ਨ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਮੁਤਾਬਕ ਹੁਣ ਤਾਂ ਆਪਾਂ ਜਦੀ ਐਕਸ਼ਨ ਕਰਦੇ ਹੋਏ FIR ਦਰਜ ਕਰਤੀ ਹੈ, ਠੀਕ ਹੈ ਜੀ।
ਤੇ ਹੁਣ ਅਗਲੀ ਮਤਲਬ
ਅਗਲੀ ਜੀ ਹਾਂ, ਕਿਉਂ ਨਾ ਹੋਊਗੀ ਜੀ, ਤੇ ਜਦੋਂ FIR ਦਰਜ ਹੋ ਗਈ, ਤੁਹਾਨੂੰ ਵੀ ਪਤਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਜਦੋਂ FIR ਹੋ ਗਈ ਤਾਂ ਉਹਦੇ ਚ ਇਨਵੈਸਟੀਗੇਸ਼ਨ ਦੌਰਾਨ FIR।
ਜੋ ਸਾਡੀ ਪਹਿਲੀ ਮੰਗ ਸੀਗੀ ਕਿ ਜੋ ਵਿੱਕੀ ਰਾਣਾ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ, ਉਹ ਗੁਰਦਿਆਲ ਜੀ ਨੇ ਪ੍ਰੈਸ ਦੇ ਮਾਧਿਅਮ ਨਾਲ ਮੁੱਖਵਾਰ ਹੋ ਕੇ ਇਹ ਕਹਿ ਦਿੱਤਾ ਕਿ ਜਿਹੜਾ ਪਰਚਾ ਵਾ ਉਹ ਦਰਜ ਹੋ ਚੁੱਕਿਆ ਵਾ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸੈਕਿੰਡ ਜਿਹੜਾ ਚੈਪਟਰ ਉਹ ਹੈਗਾ ਕਹਿੰਦੀ ਗ੍ਰਿਫਤਾਰੀ ਦਾ, ਔਰ ਅਸੀਂ ਇੱਥੇ ਬੈਠੇ ਹਾਂ ਕਿਉਂਕਿ MLA ਸਾਹਿਬ ਜਿਹੜੇ ਇਸ ਏਰੀਏ ਦੇ ਆ, ਉਹ ਵੀ ਥੋੜੇ ਸਮੇਂ ਦੇ ਵਿੱਚ ਆਉਣ ਦਾ ਕੋਸ਼ਿਸ਼ ਆ ਉਹਨਾਂ ਦੀ, ਜੇ ਉਹ ਆਉਂਦੇ ਆ, ਉਹ ਸਾਨੂੰ ਕੀ ਆਸ਼ਵਾਸਨ ਆਸ਼ਵਾਸਨ ਦੇ ਰਹੇ ਆ।
ਐਮਐਲਏ ਸਾਹਿਬ ਆ ਕੇ ਆਸ਼ਵਾਸਨ ਦਵਾਨ ਸਾਨੂੰ ਵੀ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੋਈ ਆ, ਫਿਰ ਅਸੀਂ ਆਪਣਾ ਧਰਨਾ ਚੱਕਾਂਗੇ ਜੀ।
ਉਸ ਤੋਂ ਬਾਅਦ ਫਿਰ ਉਸ ਕਿਉਂਕਿ
ਧਰਨਾ ਇਹ ਮੌਜੂਦ ਰਹੂਗਾ।
ਹਾਂਜੀ,
ਕਿਉਂਕਿ MLA ਸਾਹਿਬ ਦੇ ਆਉਣ ਤੋਂ ਬਾਅਦ ਗੁਰਦਿਆਲ ਜੀ ਅਤੇ ਅਸੀਂ ਜ਼ਿਆਦਾ ਨਹੀਂ, MLA ਸਾਹਿਬ ਆ ਹੀ ਰਹੇ
ਕੋਈ ਗੱਲ ਨਹੀਂ।
ਦੇਖੋ।
ਆ।